ਦਲੇਰ ਕੌਰ ਜੀ ਢਾਡੀ ਜੱਥਾ, ਜਿਨ੍ਹਾਂ ਨੇ ਸਿੱਖ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਣਾ ਸੀ, ਰਸਤੇ ਵਿੱਚ ਪਿਆਰੀ ਸਾਧ ਸੰਗਤ ਜੀ ਮੁਸ਼ਕਲ ਪੈ ਗਈ ਤੇ ਉਥੋਂ ਪਿਆਰੀ ਸਾਧ ਸੰਗਤ ਜੀ ਵਾਪਸ ਜਾਣਾ ਪੈ ਗਿਆ। ਵਾਪਸ ਅੱਧੀ ਰਾਤ ਪਿਆਰੀ ਸਾਧ ਸੰਗਤ ਜੀ ਆਉਂਦਿਆਂ ਬਹੁਤੇ ਪਿਆਰੀ ਸਾਧ ਸੰਗਤ ਜੀ ਪ੍ਰਬੰਧਕ ਤੇ ਸਿੱਖ ਸੰਗਤਾਂ ਜਿਹੜੀਆਂ ਨੇ ਢਾਡੀ ਕਵੀਸ਼ਰ ਪ੍ਰਚਾਰਕਾਂ ਦੀਆਂ ਮਜਬੂਰੀਆਂ ਨਹੀਂ ਸਮਝਦੀਆਂ। ਤੇ ਵੀਰ ਗੁਰਮੀਤ ਸਿੰਘ ਜੀ ਬਿੱਟੂ ਸਾਹਿਬ ਕਮਰੇ 'ਚ ਬੈਠੇ ਤੇ ਮੈਨੂੰ ਕਹਿੰਦੇ, ਚਿਮੜਾ ਸਾਹਿਬ ਜੀ ਮੁਸ਼ਕਲ ਪੈ ਗਈ, ਬੀਬੀ ਦਲੇਰ ਕੌਰ ਜੀ ਨੂੰ ਅਟੈਕ ਆ ਗਿਆ ਏ, ਉਹਦੀ ਥਾਂ ਉੱਤੇ ਆਪਾਂ ਨੇ ਜਥਾ ਕਰਨਾ ਏ। ਮੈਂ ਆਖਿਆ, ਭਾਈ ਸਾਹਿਬ ਜੀ ਫਿਕਰ ਨਾ ਕਰੋ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੇਗਾ, ਟੈਨਸ਼ਨ ਨਾ ਲਓ, ਜਥਾ ਆ ਜਾਵੇਗਾ। ਪਿਆਰੀ ਸਾਧ ਸੰਗਤ ਜੀ ਇੱਕ ਅਰਦਾਸ ਕਰਿਓ, ਫਿਰ ਵੀਰ ਜੀ ਹੋਣਾਂ ਨੇ ਵੀ ਆਪ ਸੰਗਤਾਂ ਨਾਲ ਬਚਨ ਸਾਂਝੇ ਕਰਨੇ ਆ। ਇੱਕ ਅਰਦਾਸ ਕਰਿਓ ਕਿ ਸਤਿਗੁਰੂ ਮਹਾਰਾਜ ਜੀ ਬੀਬੀ ਦਲੇਰ ਕੌਰ ਜੀ ਤੇ ਉਹਨਾਂ ਦੇ ਜਥੇ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਤੇ ਸਾਰੀ ਸੰਗਤ ਗੱਜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਿਆਰੀ ਸਾਧ ਸੰਗਤ ਜੀਓ, ਇਹ ਗੱਲ ਠੀਕ ਹੈ, ਚਵਿੰਡਾ ਜੀ ਨਾਲ ਗੱਲ ਕੀਤੀ ਸੀ, ਮੈਨੂੰ ਫੋਨ ਆਇਆ ਸੀ ਬੀਬੀ ਖਾਲਸਾ ਜੀ ਦਾ ਕਿ ਇਸ ਤਰ੍ਹਾਂ ਇਹ ਪ੍ਰੋਬਲਮ ਹੋ ਗਈ ਸਾਥੀ ਦੀ, ਪਰ ਅਸੀਂ ਉਹਨਾਂ ਦਫ਼ਤਰ 'ਚ ਬੈਠੇ ਸਾਰੀ ਕਮੇਟੀ ਨੇ ਉਹਨਾਂ ਦੀ ਜਗ੍ਹਾ ਤੇ ਡਾਕਟਰ ਸਾਹਿਬ ਉਹਨਾਂ ਨੂੰ 4-5 ਦਿਨ ਦੀ ਰੈਸਟ ਦੱਸੀ ਹੈ, ਉਹ ਸ਼ਾਇਦ ਨਹੀਂ ਆ ਸਕਣਗੇ। ਗਿਆਨੀ ਸਰੂਪ ਸਿੰਘ ਜੀ ਕੜਿਆਣਾ ਅਤੇ ਬੀਬੀ ਅਮਨਦੀਪ ਕੌਰ ਜੀ ਖਾਲਸਾ, ਇਹ ਦੋ ਜਥੇ ਕੱਲ੍ਹ ਵਾਸਤੇ ਬੁੱਕ ਕਰ ਰਹੇ ਨੇ। ਵਾਹਿਗੁਰੂ ਮਿਹਰ ਕਰਨ। ਸੋ ਕੱਲ੍ਹ ਉਹਨਾਂ ਨੇ ਗਿਆਨੀ ਸਰੂਪ ਸਿੰਘ ਜੀ ਕੜਿਆਣਾ ਅਤੇ ਬੀਬੀ ਅਮਨਦੀਪ ਕੌਰ ਜੀ ਖਾਲਸਾ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਿਰਪਾ ਕਰੇ, ਸਤਿਗੁਰੂ ਮਹਾਰਾਜ ਜੀ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖੇ। ਭਾਈ ਜਸਪਾਲ ਸਿੰਘ।